ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਸਾਂ ਵਿਦੇਸਾਂ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਅਤੇ ਪੰਜਾਬ ਵਿੱਚ ਰਹਿੰਦੇ ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਭਵਾਨੀਗੜ੍ਹ ਵਾਸੀਆਂ ਨੂੰ ਜੈ ਭਵਾਨੀ ਦੀ। ਜੈ ਭਵਾਨੀ ਮਾਤਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਅੱਜ ਭਵਾਨੀਗੜ੍ਹ ਬਾਰੇ ਕੁਝ ਵਿਸਤਾਰ ਨਾਲ ਗੱਲਾਂ ਕਰ ਰਿਹਾ ਤੁਹਾਡੇ ਨਾਲ, ਤਾਂ ਤੁਸੀਂ ਸਾਡੇ ਚੈਨਲ Social Sarpanch ਨੂੰ ਵੱਧ ਤੋਂ ਵੱਧ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ। ਅੱਜ ਮੈਂ ਗੱਲ ਕਰਨ ਜਾ ਰਿਹਾ ਭਵਾਨੀਗੜ੍ਹ ਦੀ। ਤਾਂ ਪਹਿਲਾਂ ਰਾਜਿਆਂ ਦੇ ਰਾਜ ਹੁੰਦੇ ਸਨ। ਜਦੋਂ ਰਾਜਿਆਂ ਦੇ ਰਾਜ ਵਿੱਚ ਇਹ ਇੱਕ ਰਿਆਸਤੀ ਰਾਜਿਆਂ ਦੀ, ਜਿਹਦਾ ਨਾਂ ਸੀ ਕਰਮਗੜ੍ਹ। ਕਰਮਗੜ੍ਹ ਬਹੁਤ ਵੱਡੀ ਰਿਆਸਤ ਹੁੰਦੀ ਸੀ ਉਰੇ। ਇੱਥੇ ਕਚਹਿਰੀਆਂ ਹੁੰਦੀਆਂ ਤੀਆਂ ਅਤੇ ਦੂਰ ਜੀਂਦ ਤੱਕ ਦੇ ਲੋਕ ਇੱਥੇ ਆਉਂਦੇ ਤੇ ਕੰਮ ਕਰਾਉਣ ਵਾਸਤੇ ਰਾਜਿਆਂ ਦੇ ਰਾਜ ਵਿੱਚ। ਤਾਂ ਕਿ ਇੱਥੇ ਸੰਗਰੂਰ ਦਾ ਬੋਲਾ ਰਾਜਾ ਸੀ, ਉਹ ਹਾਥੀਆਂ 'ਤੇ ਇੱਕ ਦੂਜੇ ਸ਼ਹਿਰ ਤੱਕ ਜਾਂਦਾ ਸੀ। ਤਾਂ ਜਿੱਥੇ ਹੁਣ ਮੰਦਰ ਬਣਿਆ, ਇੱਥੇ ਕਿਲ੍ਹਾ ਹੁੰਦਾ ਸੀ, ਪੁਰਾਣਾ ਕਿਲ੍ਹਾ ਰਾਜਿਆਂ ਦਾ। ਜਿੱਥੇ ਬਾਬੇ ਪੋਥੀ ਵਾਲੇ ਦਾ ਮੰਦਰ ਬਣਿਆ, ਇੱਥੇ ਤੱਕ ਜਿੱਥੇ ਲੰਗਰ ਹੈ ਉੱਥੇ ਤੱਕ ਵੀ। ਇਹ ਪਹਿਲਾਂ ਜਿਹੜੀ ਜਗ੍ਹਾ ਤੀ, ਇੱਥੇ ਕਿਲ੍ਹੇ ਦੀ ਸਫਾਈ ਕਰਕੇ ਬਹੁਤ ਮਲਬਾ ਪਿਆ ਤੀ। ਪਹਿਲਾਂ ਬਾਬੇ ਪੋਥੀ ਵਾਲੇ ਦਾ, ਪਹਿਲਾਂ ਇਹ ਜਗ੍ਹਾ ਥਾਣੇ ਨੂੰ ਦਿੱਤੀ ਗਈ। ਇੱਥੇ ਬਹੁਤ ਸਾਲ ਥਾਣਾ ਰਿਹਾ। ਅਤੇ ਜਿੱਥੇ ਭਵਾਨੀ ਮਾਤਾ ਦਾ ਮੰਦਰ ਆ, ਇੱਥੇ ਕਹਿੰਦੇ ਰਾਜੇ ਪੂਜਾ ਕਰਦੇ ਹੁੰਦੇ ਤੇ ਭਵਾਨੀ ਦੀ, ਜੈ ਭਵਾਨੀ ਮਾਤਾ ਦੀ ਰਾਜੇ ਪੂਜਾ ਕਰਦੇ ਤੇ। ਫਿਰ ਬਾਅਦ ਵਿੱਚ ਇੱਥੋਂ ਢਹਿ ਢੇਰੀ ਹੋ ਗਿਆ ਕਿਲ੍ਹਾ, ਇੱਥੇ ਬਹੁਤ ਮਲਬਾ ਪਿਆ ਸੀ। ਤਾਂ ਲੋਕ ਸਾਫ਼ ਕਰਕੇ ਉਰੇ ਥੋੜ੍ਹੀ ਸਫਾਈ ਹੋਈ, ਮਲਬਾ ਉੱਠਿਆ, ਇੱਥੇ ਲੋਕ ਦੀਵੇ ਲਾਉਣ ਲੱਗੇ। ਅਤੇ ਜਿੱਥੇ ਹੁਣ ਬਾਬੇ ਦਾ ਥਾਣਾ ਤੀ, ਉੱਥੇ ਬਾਬੇ ਪੋਥੀ ਵਾਲੇ ਦਾ ਸ਼ਾਨਦਾਰ ਮੰਦਰ ਬਣਾਇਆ ਗਿਆ। ਅਤੇ ਜਿੱਥੇ ਹੁਣ ਜੈ ਭਵਾਨੀ ਜੀ ਦਾ ਮੰਦਰ ਹੈ, ਇਹ ਪਹਿਲਾਂ ਮੰਦਰ ਬਿਲਕੁਲ ਨਹੀਂ ਸੀ। ਇੱਥੇ ਲੋਕ ਤਿਉਹਾਰ ਵਾਲੇ ਦਿਨ ਜਾਂ ਐਤਵਾਰ ਵਾਲੇ ਦਿਨ ਇੱਥੇ ਦੀਵੇ ਲਾ ਕੇ ਜਾਂਦੇ ਨੇ। ਬਾਅਦ ਵਿੱਚ ਕਮੇਟੀ ਬਣੀ, ਲੋਕਾਂ ਦੇ ਉਤਸ਼ਾਹ ਅਤੇ ਉਪਰਾਲੇ ਕਰਕੇ ਇਸ ਮੰਦਰ ਦੀ ਸਥਾਪਨਾ ਹੋਈ। ਸਥਾਪਨਾ ਹੋਈ ਨੂੰ ਘੱਟ ਤੋਂ ਘੱਟ ਵੀ 15 ਕੁ ਸਾਲ ਹੋਏ ਨੇ ਮੰਦਰ ਬਣੇ ਨੂੰ। ਪਹਿਲਾਂ ਮੰਦਰ ਨਹੀਂ ਸੀ। ਇੱਥੇ ਜੈ ਭਵਾਨੀ ਦੀ ਲੋਕਾਂ 'ਤੇ ਬਹੁਤ ਕਿਰਪਾ ਹੁੰਦੀ ਹੈ। ਜਿਹੜਾ ਭਵਾਨੀ ਦੇ ਸ਼ਹਿਰ ਵਿੱਚ ਆ ਕੇ, ਬਾਹਰੋਂ ਆ ਕੇ ਪਰਿਵਾਰ ਵਸਦੇ ਨੇ, ਉਹ ਬੜੀਆਂ ਤਰੱਕੀਆਂ ਕਰਦੇ ਨੇ। ਤਾਂ ਜੈ ਭਵਾਨੀ ਆਪਦਾ ਬਹੁਤ ਇੱਥੇ ਵਸਿੰਦਿਆਂ 'ਤੇ ਬਹੁਤ ਮਿਹਰ ਭਰਿਆ ਹੱਥ ਰੱਖਦੀ ਹੈ। ਤਾਂ ਉਰੇ ਲੋਕ ਇੱਕ ਪਾਸੇ ਸਾਰੇ ਦੇ ਸਾਰੇ ਧਾਰਮਿਕ ਅਸਥਾਨ ਇਕੱਠੇ ਹਨ, ਜਿਵੇਂ ਕਿ ਨੌਵੇਂ ਪਾਤਸ਼ਾਹੀ ਗੁਰੂ ਘਰ ਅਤੇ ਕਚਹਿਰੀਆਂ, ਗਰਲਜ਼ ਕਾਲਜ ਅਤੇ ਬਾਬੇ ਪੋਥੀ ਵਾਲੇ ਦੀ ਜੈ ਭਵਾਨੀ ਦਾ ਮੰਦਰ, ਥਾਣਾ, ਸ਼ਿਵਜੀ ਮੰਦਰ, ਮਾਤਾ ਕਾਲੀ ਜੀ ਦਾ ਟਰੱਕ ਯੂਨੀਅਨ ਅਤੇ ਸਟੇਡੀਅਮ ਸਾਰੇ ਇਕੱਠੇ ਉਰੇ ਇੱਕ ਪੱਤੀ ਵਿੱਚ ਹਨ। ਅਤੇ ਲੋਕ ਸਾਰੇ ਦਰਸ਼ਨ ਕਰਨੇ ਹੋਣ ਤਾਂ ਇੱਕ ਗੇੜੇ ਨਾਲ ਸਾਰੇ ਸਥਾਨਾਂ 'ਤੇ ਜਾਇਆ ਜਾਂਦਾ ਹੈ। ਅਤੇ ਮੈਂ ਜੈ ਭਵਾਨੀ ਜੀ ਦਾ ਫੇਰ ਸਭ 'ਤੇ ਅਪੀਲ ਕਰਦਾ ਵੀ ਮਾਤਾ ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਅਤੇ ਸਪੋਰਟ ਕਰਿਆ ਕਰੋ। ਜੈ ਭਵਾਨੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।